ਆਓ ਜੀ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਇਹਨਾਂ ਦੇ ਵੀ ਵੀਜ਼ਾ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਈ।
ਹੈਲੋ।
ਹੈਲੋ ਕਰੋ।
ਹੈਲੋ।
ਹੈਲੋ।
कैसे हो आप?
ਠੀਕ ਹੈ।
किस लिए आए हो यहाँ पे?
ਦੱਸੋ ਕਿ ਮੈਂ ਪਾਸਪੋਰਟ ਲੈਣ ਵਾਸਤੇ ਵੀਜ਼ਾ ਲੱਗ ਗਿਆ ਮੇਰਾ।
वीजा लेने आए हो? कहाँ पे, किसके पास जाना है वीजा लेके आप?
ਪਾਪਾ ਲੈ ਕੇ।
पापा के पास जाना है?
ਹੂੰ।
ओके, पापा कहाँ पे है?
ਕੈਨੇਡਾ।
कनाडा में है। ओके, तो आप भी फिर कनाडा जा रहे हो। कैसा लग रहा है? खुशी हो रही है? पापा के पास जाना है?
ਹੋ ਰਹੀ ਹੈ ਨਾ?
खुशी हो रही है? कितनी खुशी हो रही है, बता दो एक बार।
ਬਹੁਤ ਖੁਸ਼ ਹੁੰਦੇ ਗਾ।
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ। ਚਲੋ ਜੀ, ਆਪਾਂ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਇੱਥੇ Career Creators ਨੂੰ ਲੈ ਕੇ, ਵੀ ਕਿੱਦਾਂ ਫਾਈਲ ਪ੍ਰੋਸੈਸ ਸ਼ੁਰੂ ਤੋਂ ਲੈ ਕੇ ਐਂਡ ਤੱਕ, ਵੀਜ਼ਾ ਜਰਨੀ ਤੱਕ, ਮਤਲਬ ਕੋਈ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਆਈ ਹੈਗੀ?
ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਰਾਜੇ। ਅਸੀਂ 2021 ਤੋਂ ਇੱਥੇ ਆ ਰਹੇ ਹਾਂ। ਉਹ ਹਾਂਜੀ ਹਾਂ, ਉਹ ਤੋਂ ਬਾਅਦ ਹੀ ਅਸੀਂ ਆਪਣੀ ਬੇਟੀ ਨੂੰ ਆਈਲੈਟਸ ਕਰਨ ਲਾਇਆ ਇੱਥੋਂ ਪਹਿਲਾਂ ਸਾਰੀ ਗੱਲਬਾਤ ਕਰਕੇ, ਤਾਂ ਉਹ ਤੋਂ ਬਾਅਦ ਆਈਲੈਟਸ ਕਰਿਆ ਉਹਨੇ।
2021 ਤੋਂ?
ਉਹ ਤੋਂ ਬਾਅਦ ਮਤਲਬ ਉਹਦਾ ਫਾਈਲ ਲਾਤੀ ਅਸੀਂ, ਫਾਈਲ ਲਾ ਕੇ ਉਹਦਾ ਵੀਜ਼ਾ ਆ ਗਿਆ। ਵੀਜ਼ੇ ਤੋਂ ਬਾਅਦ ਜੁਝਾਰ ਸਿੰਘ ਦਾ, ਉਹਦੇ ਹਸਬੈਂਡ ਦਾ ਵੀਜ਼ਾ ਆ ਗਿਆ, ਨਾਲੇ ਨਾਲੇ ਜੋਰਾਵਰ ਸਿੰਘ ਦਾ ਆ ਗਿਆ। ਚਲ ਉਹ ਚਲੇ ਗਏ। ਹੁਣ ਉਹਦੀ ਸਟੱਡੀ ਪੂਰੀ ਹੋ ਗਈ, ਅਰਜਵੀਰ ਕੌਰ ਦੀ ਸਟੱਡੀ ਪੂਰੀ ਹੋ ਗਈ, 8 ਮਈ ਨੂੰ ਉਹਨੂੰ ਡਿਗਰੀ ਮਿਲ ਗਈ ਹੈ।
ਅੱਛਾ ਜੀ।
ਹਾਂ, ਹੁਣ ਅਸੀਂ ਅਗਲੇ ਸਾਲ ਅਸੀਂ ਜਾਵਾਂਗੇ ਹੁਣ।
ਅਗਲੇ ਸਾਲ ਤੁਸੀਂ ਵੀ ਪਲਾਨਿੰਗ ਕਰ ਰਹੇ ਹੋ, ਤੁਹਾਡੇ ਵੀਜ਼ਾ ਆ ਚੁੱਕੇ ਮਤਲਬ?
ਹਾਂਜੀ ਹਾਂ, ਸਾਡਾ ਵੀਜ਼ਾ ਸਾਰਿਆਂ ਦੇ ਸਾਡੇ ਵੀਜ਼ੇ ਲੱਗ ਗਏ। ਸਾਡਾ ਕਿੰਨੇ ਰਿਸ਼ਤੇਦਾਰਾਂ ਦੇ ਵੀ ਅਸੀਂ ਵੀਜ਼ੇ ਇੱਥੋਂ ਹੀ ਲਵਾਏ ਆ ਸਾਰਿਆਂ ਦੇ।
ਮਤਲਬ ਇਹਨਾਂ ਦੀ ਸਾਰੀ ਫੈਮਿਲੀ ਦੇ ਵੀਜ਼ੇ ਹੀ ਇੱਥੋਂ ਆਏ ਹੋਏ ਨੇ। ਤਾਂ ਆਪਾਂ ਅੰਕਲ ਜੀ ਨੂੰ ਵੀ ਪੁੱਛ ਲੈਂਦੇ ਆ, ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਹੈ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ Career Creators ਦਾ ਜੀ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਦੀ ਬਦੌਲਤ ਕਿ ਅਸੀਂ 2021 ਤੋਂ ਇਹਨਾਂ ਦੇ ਨਾਲ ਟੱਚ ਹਾਂ ਜੀ। ਅਤੇ ਉਸ ਤੋਂ ਬਾਅਦ ਜੀ ਮੇਰੀ ਬੇਟੀ ਅਰਜਵੀਰ ਕੌਰ ਜੀ, ਉਹਨਾਂ ਦੀ ਮਤਲਬ ਫਾਈਲ ਆਈ ਸੀਗੀ ਜੀ, ਲੱਗੀ ਸੀਗੀ, ਅਤੇ ਉਹ 2022 ਦੇ ਵਿੱਚ 27 ਦਸੰਬਰ ਨੂੰ ਚਲੇ ਗਏ ਸੀਗੇ ਜੀ। 2023 ਦੇ ਵਿੱਚ ਹੀ ਜੁਝਾਰ ਸਿੰਘ ਮੇਰੇ ਬੇਟੇ ਦਾ ਜੀ ਅਤੇ ਮੇਰੇ ਪੋਤੇ ਜੋਰਾਵਰ ਸਿੰਘ ਦਾ ਵੀਜ਼ਾ ਜੀ ਇਹਨਾਂ ਨੇ ਆਪ ਹੀ ਕੰਪਲੀਟ ਕਰਾ ਕੇ ਦਿੱਤਾ ਜੀ। ਉਹਨਾਂ ਤੋਂ ਬਾਅਦ ਜੀ ਇਸ ਸਾਲ ਜੀ 2024 ਦੇ ਵਿੱਚ ਜੀ ਵਿਕਰਮ ਸਰ ਦੀ ਬਦੌਲਤ ਜੀ ਅਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ 6 ਮਾਰਚ ਨੂੰ ਉਹਨਾਂ ਨੇ ਆਪ ਹੀ ਫਾਈਲ ਮੇਰੀ ਲਗਾ ਦਿੱਤੀ ਜੀ, ਜਦ ਕਿ ਮੈਨੂੰ ਕੁਛ ਨਹੀਂ ਪੁੱਛਿਆ ਜੀ। ਅਤੇ ਉਹਨਾਂ ਨੇ 15 ਅਪ੍ਰੈਲ ਨੂੰ ਹੀ ਮੈਨੂੰ ਪਾਸਪੋਰਟ ਹੈਂਡਓਵਰ ਕਰ ਦਿੱਤੇ ਸੀਗੇ ਜੀ, ਉਹ ਵੀ ਟੂਰਿਸਟ ਵੀਜ਼ਾ ਲਵਾ ਕੇ ਜੀ। ਅਤੇ ਸਾਡੀ ਜਿੰਨੀ ਵੀ ਫੈਮਿਲੀ ਹੈ ਜੀ ਜਾਂ ਮੇਰੇ ਸਾਰੇ ਰਿਸ਼ਤੇਦਾਰ ਹੈ ਜਿੰਨੇ ਜੀ ਇੱਥੋਂ ਜੀ, ਉਹ ਸਭ Career Creators ਦੀ ਹੀ ਦੇਣ ਕਰਕੇ ਬਾਹਰ ਗਏ ਨੇ। ਅਤੇ ਮੈਂ ਇਹਨਾਂ ਦਾ ਜੀ, ਤਰਨ ਸਰ ਦਾ ਜੀ ਅਤੇ ਵਿਕਰਮ ਸਰ ਦਾ ਜੀ ਅਤੇ ਮਤਲਬ ਜਿੰਨੇ ਵੀ ਮਤਲਬ ਇੱਥੇ ਜੀ ਮੇਰੀਆਂ ਬੱਚੀਆਂ ਕੰਮ ਕਰ ਰਹੀਆਂ ਸਟਾਫ ਦੀਆਂ ਜੀ, ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਰੋਮ ਰੋਮ ਕਰਕੇ ਧੰਨਵਾਦੀ ਹਾਂ ਜੀ, ਜੋ ਇਹਨਾਂ ਨੇ ਜੀ ਮਤਲਬ ਸਾਨੂੰ ਚੰਗੀ ਗਾਈਡੈਂਸ ਦਿੱਤੀ ਹੈ ਜੀ। ਅਤੇ ਸਾਨੂੰ ਕੋਈ ਵੀ ਇੱਥੇ ਪ੍ਰੋਬਲਮ ਨਹੀਂ ਆਈ ਜੀ। ਸਾਡੇ ਰਿਸ਼ਤੇਦਾਰ ਬਹੁਤ ਗਏ ਨੇ ਜੀ, ਜਿਨ੍ਹਾਂ ਨੂੰ ਅਸੀਂ ਆਪ ਖੁਦ ਇੱਥੇ ਭੇਜਿਆ ਜੀ।
ਠੀਕ ਹੈ ਜੀ। ਮੈਂ ਫੇਰ ਦੁਬਾਰੇ ਜੀ ਤਰੁਣ ਸਰ ਦਾ ਜੀ ਤੇ ਵਿਕਰਮ ਸਰ ਦਾ ਜੀ ਤੇ ਮਤਲਬ ਹੋਰ ਜਿੰਨੀ ਵੀ ਇਹਨਾਂ ਦੀ ਸਾਰੀ ਟੀਮ ਹੈ ਜੀ, ਉਹਨਾਂ ਦਾ ਜੀ ਤਹਿ ਦਿਲੋਂ ਬਹੁਤ ਬਹੁਤ ਰੋਮ ਰੋਮ ਕਰਕੇ ਧੰਨਵਾਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਰ ਜਿਨ੍ਹਾਂ ਨੇ ਵੀ ਆਪਣਾ ਕੈਰੀਅਰ ਚੰਗਾ ਬਣਾਉਣਾ ਹੋਵੇ ਜਾਂ ਭਵਿੱਖ ਚੰਗਾ ਬਣਾਉਣਾ ਹੋਵੇ ਜੀ, ਉਹ ਜ਼ਰੂਰ ਇੱਕ ਵਾਰ ਮੇਰੀ ਬੇਨਤੀ ਹੈ ਜੀ, Career Creators ਤੇ ਜ਼ਰੂਰ ਪੌੜੀਆਂ ਚੜ੍ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।